ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ ਨਵਾਂ ਸ਼ਹਿਰ ਜ਼ਿਲ੍ਹੇ ਤੋਂ। ਨਵਾਂ ਸ਼ਹਿਰ ਜ਼ਿਲ੍ਹੇ ਅਧੀਨ ਸਬ ਡਿਵੀਜ਼ਨ ਬਲਾਚੌਰ ਦੇ ਅਧੀਨ ਪੈਂਦੇ ਪਿੰਡ ਸੰਭੂਵਾਲ ਵਿਖੇ ਇੱਕ ਵਿਅਕਤੀ ਦਾ ਬੜੀ ਬੇਰਹਿਮੀ ਨਾਲ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੇ ਪੁੱਜ ਕੇ ਪੁਲਿਸ ਵੱਲੋਂ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਸੱਠ ਸਾਲ ਦਾ ਵਿਅਕਤੀ, ਜੋ ਕਿ ਪੱਚੀ ਸਾਲ ਤੋਂ ਇੱਕ ਮੋਟਰ ਉੱਪਰ ਰਹਿ ਰਿਹਾ ਸੀ, ਦੇਰ ਰਾਤ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਨੂੰ ਕੁੱਟਮਾਰ ਕੀਤੀ ਗਈ ਤੇ ਸਿਰ ਉੱਪਰ ਘਾਤਕ ਹਥਿਆਰਾਂ ਨਾਲ ਹਮਲਾ ਕਰਕੇ ਉਹਦਾ ਸਿਰ ਫਾੜ ਦਿੱਤਾ, ਜਿਹਦੀ ਪਹਿਚਾਣ ਖਤਮ ਕਰ ਦਿੱਤੀ ਗਈ। ਮੌਕੇ ਤੇ ਪੁਲਿਸ ਦੇ ਡੀਐਸਪੀ ਸ਼ਾਮ ਸੁੰਦਰ ਅਤੇ ਹੋਰ ਆਲਾ ਅਧਿਕਾਰੀ ਪੁੱਜ ਗਏ ਹਨ। ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਕਾਨੂੰਨੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਪੁਲਿਸ ਅਨੁਸਾਰ ਇਸ ਸੰਬੰਧੀ ਤਿੰਨ ਸੌ ਦੋ ਦਾ ਮਾਮਲਾ ਦਰਜ ਅਣਪਛਾਤੇ ਵਿਅਕਤੀ ਵਿਰੁੱਧ ਕੀਤਾ ਗਿਆ ਹੈ। ਕੀ ਇਹ ਸਾਰਾ ਮਾਮਲਾ, ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀ ਤਸਵੀਰਾਂ। ਪੰਜਾਬੀ ਸਟੇਸ਼ਨ ਲਈ ਮੈਂ ਹਰੀਸ਼ ਬਠਲਾ, ਨਵਾਂ ਸ਼ਹਿਰ।
ਰਹਿਣ ਬਾਰੇ ਕਿਸੇ ਨੂੰ ਨਹੀਂ ਪਤਾ ਇਹਦੇ ਬਾਰੇ ਜੀ।
ਅੱਛਾ ਜੀ।
ਤੇ ਲਗਭਗ ਵੀਹ ਪੱਚੀ ਸਾਲ ਤੋਂ ਇੱਥੇ ਰਹਿ ਰਿਹਾ ਜੀ। ਪਹਿਲਾਂ ਬਾਬੇ ਦੇ ਡੇਰੇ ਰਹਿੰਦਾ ਸੀ, ਉਹ ਤੋਂ ਬਾਅਦ ਵੀਹ ਸਾਲ ਤੋਂ ਇੱਥੇ ਰਹਿ ਰਿਹਾ।
ਹੂੰ।
ਕੀ ਇਹਦਾ ਨਾਂ ਕੋਈ ਅ, ਮ- ਦੱਸਦੇ ਕੋਈ ਨਾਂ ਬਾਰੇ ਪਤਾ ਤੁਹਾਨੂੰ?
ਨਾਂ ਦਾ ਸਾਨੂੰ ਕੋਈ ਪਤਾ ਨਹੀਂ।
ਕੀ ਲੈਂਦੇ ਸੀ ਇੱਥੇ ਨਾਂ, ਇੰਨੀ ਦੇਰ ਤੋਂ ਰਹਿੰਦਾ ਸੀਗਾ?
ਭਲਵਾਨ ਕਹਿੰਦੇ ਜੀ।
ਤੇ ਇਹ ਜਿਹੜਾ ਇਹਦਾ ਕਤਲ ਹੋਇਆ, ਇਹ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਇੱਥੇ ਪਰ?
ਇਹਦਾ ਨਹੀਂ ਸਾਨੂੰ ਪਤਾ, ਸਾਨੂੰ ਤਾਂ ਸਵੇਰੇ ਪਤਾ ਲੱਗਿਆ ਜੀ।
ਠੀਕ ਹੈ ਜੀ।
ਇਹ ਕੋਈ ਰੰਜਿਸ਼ ਵੀ ਸੀਗੀ ਇਹਦੀ ਕਿਸੇ ਕੋਈ?
ਰੰਜੇ ਦਾ ਸਾਨੂੰ ਕੋਈ ਪਤਾ ਨਹੀਂ।
ਜਿਨ੍ਹਾਂ ਦੀ ਮੋਟਰ ਤੇ ਰਹਿੰਦਾ ਸੀਗਾ, ਉਹਨਾਂ ਦਾ ਕੋਈ ਵੇਰਵਾ? ਇੱਥੇ ਲੋਕਲ ਸੀਗੇ?
ਆ ਇੱਥੇ ਲੋਕ ਲਾਏ ਹੋਏ ਜੀ, ਇੱਥੇ ਦੂਜੇ ਪਿੰਡ ਦੇ, ਬੇਰੜੀ ਦੇ।
ਤੇ ਉਹਨਾਂ ਨੇ ਜਿੱਦਾਂ ਰੱਖਿਆ ਸੀਗਾ, ਉਹਨਾਂ ਨੂੰ ਨਹੀਂ ਪਤਾ ਹੈਗਾ ਇਸ ਬਾਰੇ?
ਨਹੀਂ, ਐਡਰੈਸ ਦਾ ਉਹਨੂੰ ਵੀ ਪਤਾ ਨਹੀਂ ਹੈ।
ਇਹ ਇਕੱਲਾ ਹੀ ਸੀਗਾ ਕਿ ਹੋਰ ਵੀ ਸੀਗਾ ਪਰਿਵਾਰਕ ਮੈਂਬਰ ਕੋਈ?
ਇਕੱਲਾ ਹੀ ਰਹਿੰਦਾ ਸੀ ਇੱਥੇ।
ਸਰਪੰਚ ਸਾਹਿਬ, ਇਹ ਜਿਹੜਾ ਇੱਥੇ ਕਤਲ ਹੋਇਆ, ਤੁਹਾਨੂੰ ਕਿਵੇਂ ਜਾਣਕਾਰੀ ਹੋਈ?
ਹਾਂਜੀ।
ਇਹ ਬੰਦਾ ਕੌਣ ਸੀ, ਮਾੜਾ ਜਿਹਾ ਇਹਦੇ ਬਾਰੇ ਦੱਸ ਦਿਓ ਜੀ।
ਦੇਖੋ, ਰਾਤ ਵੇਲੇ ਹੋਇਆ ਇਹ, ਸਾਨੂੰ ਤਾਂ ਸੁਬਹ ਪਤਾ ਚੱਲਿਆ ਤੇ ਅਸੀਂ ਉਸ ਟਾਈਮ ਇੱਥੇ ਆ ਪਹੁੰਚੇ। ਇਹ ਤਕਰੀਬਨ ਪੱਚੀ ਅਠਾਈ ਸਾਲ ਤੋਂ ਇਸ ਮੋਟਰ ਪਰ ਰਹਿੰਦਾ। ਇਹ ਤੋਂ ਪਹਿਲਾਂ ਪਿਛਲੀ ਮੋਟਰ ਪਰ ਰਿਹਾ, ਪਹਿਲਾਂ ਬਾਬੇ ਡੇਰੇ ਰਿਹਾ। ਤਕਰੀਬਨ ਬਾਈ ਚੌਵੀ ਸਾਲ ਤੋਂ ਇਸ ਮੋਟਰ ਪਰ ਰਹਿੰਦਾ। ਇਹ ਜੋ ਧੰਦਾ ਗਾਈਆਂ ਦਿਖਦੀਆਂ, ਤਿੰਨ ਚਾਰ ਪਸ਼ੂ ਰੱਖਦਾ ਜੀ, ਡੇਅਰੀ ਦੁੱਧ ਪਾਉਂਦਾ ਜਾਂ ਪਪੂਲਰ ਦੇ ਸੌਦੇ ਲਵਾ ਕੇ ਠੇਕਿਆਂ ਤੋਂ ਕਮਿਸ਼ਨ ਲੈਂਦਾ ਸੀ। ਬਾਕੀ ਅੱਜ ਤਾਈਂ ਦੀ ਕਿਸੇ ਬੰਦੇ ਨੂੰ ਕੋਈ ਮਿਹਨਤ ਨਹੀਂ ਹੋਈ ਹੈ।
ਇਹ ਬ- ਬੰਦਾ ਪੰਜਾਬੀ ਸੀ ਜਾਂ ਕੋਈ ਪਰ- ਬਾ- ਬਾਹਰ ਦਾ ਸੀ, ਪ੍ਰਵਾਸੀ ਸੀ?
ਬਿਹਾਰ ਵਿੱਚ ਵਧੀਆ ਰਿਹਾ। ਜਿਸ ਦਿਨ ਤੋਂ ਇੱਥੇ ਆਇਆ, ਪੰਜਾਬੀ ਬੋਲਦਾ ਸੀ ਪਿਓਰ ਹੈ ਤੇ ਪੰਜਾਬੀ ਭਾਵ ਨਜ਼ਰ ਆ ਰਿਹਾ।
ਪਿੰਡ ਵਿੱਚ ਇੰਨੇ ਸਮੇਂ ਤੋਂ ਰਹਿੰਦਾ, ਕੋਈ ਇਸ ਦੇ ਬਾਰੇ ਪਤਾ ਨਹੀਂ ਲੱਗਿਆ ਕਿੱਥੇ ਦਾ ਰਹਿਣ ਵਾਲਾ ਹੈਗਾ?
ਨਹੀਂ ਜੀ,
ਤੇ ਕੋਈ ਇਹਦੇ ਨਾਲ ਕੋਈ ਲਾਗ ਡਾਟ ਕਿਸੇ ਦੀ ਕੋਈ?
ਕਿਸੇ ਦੀ ਨਹੀਂ ਅੱਜ ਤਾਈਂ।
ਦੋ ਕੁ ਸਾਲ ਪਹਿਲਾਂ ਵੀ ਇਹਦੀ ਕੋਈ ਲੜਾਈ ਹੋਈ ਸੀ ਕਹਿੰਦੇ, ਕੁੱਟਮਾਰ।
ਸੁਣੀ ਹੈ ਜੀ ਵੀ ਹੋਈ ਸੀ। ਇਹਨੇ ਨਾ ਕੋਈ ਦਰਖਾਸਤ ਦਿੱਤੀ, ਪਰਚਾ ਦਿੱਤਾ, ਨਾ ਕੋਈ ਮੇਰੀ ਪਤਾ ਚੱਲਿਆ ਇਹਨੂੰ ਬੰਦਿਆਂ ਬਾਰੇ।
ਉਮਰ ਕਿੰਨੀ ਕੁ ਸੀ ਲਗਭਗ ਇਹਦੀ?
ਉਮਰ ਸੱਠ ਸਾਲ ਦੇ
ਠੀਕ ਹੈ ਜੀ। ਮੋਟਰ ਤੇ ਰਹਿੰਦਾ ਸੀ?
ਇਹ ਮੋਟਰ ਤੇ ਸਾਡੀ ਤੇ ਰਹਿੰਦਾ ਤਾ ਜੀ।
ਤੇ ਕਿੰਨੇ ਚਿਰ ਤੋਂ ਰਹਿ ਰਿਹਾ ਸੀ ਤੁਹਾਡੀ ਮੋਟਰ ਤੇ?
ਇਹ ਦਸ ਵੀਹ ਸਾਲ ਦੇ ਰਹਿ ਰਿਹਾ ਤਾ ਜੀ।
ਇਹਦਾ ਨਾਮ ਕੀ ਹੈ ਫਿਰ ਜੀ?
ਭਲਵਾਨ ਕਹਿੰਦੇ ਸੀ ਜੀ।
ਉੱਦਾਂ ਪੱਕਾ ਨਾਮ ਕੋਈ ਨਾਮ ਨਹੀਂ ਪਤਾ?
ਕੋਈ ਨਾਮ ਨਹੀਂ ਪਤਾ, ਬਸ ਭਲਵਾਨ ਹੀ, ਭਲਵਾਨ ਦੇ ਨਾਮ 'ਤੇ ਹੀ ਬਸ ਰਹਿੰਦਾ ਸੀ। ਬਸ ਦੋ ਚਾਰ ਮੋਟਰਾਂ 'ਤੇ ਪਹਿਲਾਂ ਰਿਹਾ ਉੱਥੇ, ਫਿਰ ਸਾਡੀ 'ਤੇ ਆ ਕੇ ਰਹਿਣ ਲੱਗ ਪਿਆ ਤਾ ਜੀ।
ਕੋਈ ਰੰਜਿਸ਼ ਸੀਗੀ ਇਹਦੀ ਕਿਸੇ ਨਾਲ?
ਨਾ ਜੀ, ਸਾਨੂੰ ਨਹੀਂ ਕੋਈ ਪਤਾ।
ਅੱਗੇ ਕੋਈ ਗੱਲਬਾਤ ਹੋਈ ਹੋਵੇ ਪਹਿਲਾਂ ਇਦਾਂ ਦੀ ਕੋਈ ਇਹਦੇ ਨਾਲ ਕੁ- ਕੁੱਟ?
ਪਹਿਲਾਂ ਇੱਕ ਵਾਰੀ ਕਹਿੰਦਾ ਸੀ ਵੀ ਮੇਰੇ ਕੁੱਟਮਾਰ ਕਰਕੇ ਗਏ, ਪਰ ਇਹਨੇ ਕੋਈ ਕੰਪਲੇਂਟ ਕੀਤੀ ਨਹੀਂ, ਨਾ ਕੋਈ ਕਿਸੇ ਨੂੰ ਇਹਨੇ ਕੋਈ ਦ- ਸਵੇਰ ਨੂੰ ਦੱਸਤਾ ਵੀ ਮੈਨੂੰ ਕੁੱਟ ਕੇ ਗਏ, ਕੀਤਾ ਕੁਛ ਨਹੀਂ ਇਹਨੇ।
ਇਹ ਇਕੱਲਾ ਹੀ ਰਹਿੰਦਾ ਸੀ ਕਿ ਨਾਲ ਵੀ ਇਹਦਾ ਕੋਈ?
ਕੱਲਾ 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 ਜੀ, ਕੱਲਾ ਹੀ।
ਪੰਜਾਬੀ ਸੀਗਾ ਪਰ ਪ੍ਰਵਾਸੀ ਸੀ?
ਪੰਜਾਬੀ ਪੰਜਾਬੀ ਹੈ ਜੀ।
ਪੰਜਾਬੀ ਹੈ ਜੀ।
ਹਾਂਜੀ।
ਕੋਈ ਪੁੱਛਿਆ ਹੀ ਨਹੀਂ ਕਿ ਕਿਹੜੇ ਪਿੰਡ ਦਾ ਹੈਗਾ?
ਨ- ਨਹੀਂ ਜੀ, ਕੁਛ ਨਹੀਂ ਜੀ ਪਤਾ।
ਤੁਹਾਡਾ ਕੀ ਨਾਮ ਹੈ ਜੀ?
ਮੋਹਨ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਬੇਲੜੀ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਸ ਦਾ ਕਤਲ?
ਸਾਨੂੰ ਤਾਂ ਫੋਨ ਗਿਆ ਜਦੋਂ ਆ ਮੁੰਡਾ ਅਜੇ ਨਾਲ ਵਾਲੀ ਮੋਟਰ 'ਤੇ, ਇਹ ਇਹਦਾ ਜਦੋਂ ਬਾਅਦ ਇੱਥੇ ਰਾਤੀ ਕਾਂਡ ਹੋਇਆ ਤਾਂ ਉਹਨੇ ਫੋਨ ਕੀਤਾ ਵੀ ਇੱਦਾਂ ਦਾ ਉਹਨੂੰ ਭਲਵਾਨ ਨੂੰ ਵੱਢ ਗਏ, ਤਾਂ ਪਤਾ ਲੱਗਿਆ। ਬਾਕੀ ਜਨ ਸਰ ਉਹਨਾਂ ਦਾ ਫੋਨ ਚੱਲ ਗਿਆ ਤਾਂ ਇਹ ਐਸ I ਦਾ ਚਾਚੇ ਨੂੰ ਚੱਲ ਗਿਆ ਸੀ, ਤਾਂ ਛੋਟੇ ਭਰਾ ਨੂੰ ਚੱਲ ਗਿਆ ਤਾ।
ਕਿ ਐਸਟੀਮੇਟ ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਬਾਰਾਂ ਇੱਕ ਵਜੇ ਦੀ ਹੈ।
ਤੇ ਸਾਹਿਬ, ਇਹ ਜਿਹੜਾ ਕਤਲ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ ਜੀ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ, ਕਦੋਂ ਪਤਾ ਲੱਗਿਆ ਜੀ?
ਅ, ਮੈਂ ਪੁਲਿਸ ਪਾਰਟੀ ਨਾਲ ਪੈਟਰੋਲਿੰਗ ਤੇ ਸੀਗੇ ਬਾਹਰ, ਉਦੋਂ ਥਾਣੇ ਤੋਂ ਇਤਲਾਹ ਆਈ ਸੀਗੀ ਵੀ ਕੋਈ ਅ, ਕਿਸੇ ਨੇ ਦੱਸਿਆ ਕਿ ਇੱਥੇ ਲੜਾਈ ਝਗੜਾ ਹੋਇਆ। ਜਦੋਂ ਮੌਕੇ ਤੇ ਪੁੱਜੇ ਹਾਂ ਤੇ ਇਹ ਡੈੱਡ ਬੋਡੀ ਇੱਥੇ ਮਿਲੀ ਹੈ ਸਾਨੂੰ। ਇਹ ਰਮੇਸ਼ ਨਾਮ ਉਰਫ ਭਲਵਾਨ ਦੱਸਦੇ ਆ ਇਹਦਾ, ਅ, ਰਹਿੰਦਾ ਤਾਂ ਇੱਥੇ ਮੋਟਰ ਤੇ ਹੀ ਸੀ ਇਹਨਾਂ ਦੇ, ਤੇ ਹਜੇ ਪੱਕਾ ਐਡਰੈਸ ਅਸੀਂ ਵੈਰੀਫਾਈ ਕਰ ਰਹੇ ਹਾਂ ਕੀ ਹੈਗਾ।
ਪਿਛੋਕੜ ਦਾ ਕੋਈ ਪਤਾ ਨਹੀਂ ਲੱਗਿਆ?
ਹਾਂਜੀ,
ਪਿਛੋਕੜ ਦਾ ਕੋਈ ਪਤਾ ਨਹੀਂ ਲੱਗਿਆ?
ਨਹੀਂ, ਪਤਾ ਕਰ ਰਹੇ ਹਾਂ ਜੀ।
ਇਹ ਲਗਭਗ ਕਿੰਨੇ ਵਜੇ ਦੀ ਵਾਰਦਾਤ ਹੈ?
ਹਾਂ, ਸਵੇਰੇ ਇਹ ਮ, ਰਾਤ ਅੱਧੀ ਰਾਤ ਤੋਂ ਬਾਅਦ ਹੀ।